ਲੋਕ ਸਭਾ ਚੋਣਾਂ ਦੇ ਪ੍ਰਚਾਰ ਦੇ ਚੱਲਦਿਆਂ ਬਠਿੰਡਾ ਤੋਂ ਆਪ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਲਈ ਪ੍ਰਚਾਰ ਕਰਦੇ ਹੋਏ ਅੱਜ ਸਰਦੂਲਗੜ੍ਹ ਦੇ ਐਮਐਲਏ ਗੁਰਪ੍ਰੀਤ ਸਿੰਘ ਬਨਾਵਾਲੀ ਨੇ ਆਟੋ ਮਾਰਕੀਟ ਵਿੱਚ ਕੀਤੀ ਲੋਕ ਮਿਲਣੀ। ਇਸ ਮੌਕੇ ਤੇ ਐਮਐਲਏ ਬਨਾਵਾਲੀ ਨੂੰ ਲੱਡੂਆਂ ਨਾਲ ਤੋਲ ਕੇ ਆਟੋ ਮਾਰਕੀਟ ਦੇ ਦੁਕਾਨਦਾਰਾਂ ਨੇ ਪੂਰਨ ਸਪੋਰਟ ਦਾ ਦਵਾਇਆ ਵਿਸ਼ਵਾਸ। ਇਸ ਮੌਕੇ ਤੇ ਇਕੱਠੇ ਹੋਏ ਵਰਕਸ਼ਾਪ ਮਾਲਕਾਂ, ਅਹੁਦੇਦਾਰਾਂ ਅਤੇ ਆਪ ਆਗੂਆਂ ਨੇ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਆਮ ਪਾਰਟੀ ਜਿੰਦਾਬਾਦ, ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ। ਗੁਰਪ੍ਰੀਤ ਸਿੰਘ ਬਨਾਵਾਲੀ ਜਿੰਦਾਬਾਦ, ਭਗਵੰਤ ਮਾਨ ਜੀ ਜਿੰਦਾਬਾਦ, ਕੇਜਰੀਵਾਲ ਜੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ।
ਦੇ ਜਿੰਨੇ ਮੈਂਬਰ ਹੈ, ਇਕੱਠੇ ਹੋ ਕੇ ਆਪਣੇ ਐਮਐਲਏ ਸਾਹਿਬ ਨੂੰ ਵਿਸ਼ਵਾਸ ਦਿਵਾਵਾਂਗੇ ਵੀ ਅਸੀਂ ਵੱਧ ਤੋਂ ਵੱਧ ਵੋਟਾਂ ਪਾਵਾਂਗੇ।
ਸੰਗਤਾਂ ਨਾਲ ਸਾਂਝੇ ਕੀਤੇ ਹੈ। ਮੈਂ ਧੰਨਵਾਦੀ ਹਾਂ ਸਮੁੱਚੇ ਪੱਤਰਕਾਰ ਸਾਹਿਬਾਨ ਸਾਰੇ ਇੱਥੇ ਪਹੁੰਚੇ ਹੋਏ ਹੈ। ਅਸੀਂ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ ਦੇ, ਜਿਨ੍ਹਾਂ ਨੇ ਬਹੁਤ ਹੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ ਆ, ਕਰਨੇ ਆ।
ਐਮਐਲਏ ਸਾਹਿਬ ਨੇ ਸਾਡਾ ਉਹ ਲਾਂਭਾ ਲਾਹ ਦਿੱਤਾ ਔਰ ਬਹੁਤ ਵਧੀਆ ਸੜਕਾਂ ਅ, ਸਾਡੀਆਂ ਬਣੀਆਂ ਹਨ। ਤਾਂ ਦੋਸਤੋ, ਹੁਣ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਆਉਣ ਵਾਲੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਖੁੱਡੀਆਂ ਸਾਹਿਬ ਨੂੰ ਕਾਮਯਾਬ।
ਬੁਲਾਰੇ ਬਹੁਤ ਹੈ, ਲੇਕਿਨ ਇਹਨਾਂ ਦਾ ਐਮਐਲਏ ਸਾਹਿਬ ਦਾ ਟਾਈਮ ਬਹੁਤ ਕੀਮਤੀ ਹੈ। ਸੋ ਉਹਨਾਂ ਨੇ ਟਾਈਮ ਤੋਂ ਟਾਈਮ ਕੱਢ ਕੇ ਸਾਨੂੰ ਟਾਈਮ ਦਿੱਤਾ ਹੈ। ਸੋ ਅਸੀਂ ਤਾਂ ਸਿਰਫ ਇਹਨਾਂ ਨੂੰ ਧੰਨਵਾਦ ਕਰਨ ਵਾਸਤੇ ਹੀ ਬੁਲਾਇਆ ਹੈ ਤੇ ਨਾਲ ਦੀ ਨਾਲ ਇਹਨੂੰ ਵਿਸ਼ਵਾਸ ਵੀ ਦਿਵਾਉਣ ਵਾਸਤੇ ਬੁਲਾਇਆ ਹੈ ਵੀ ਤੁਸੀਂ ਸਾਡਾ ਹਰ ਵੇਲੇ ਸਾਥ ਦਿੰਦੇ ਹੋ ਤੇ ਹੁਣ ਸਾਡਾ ਟਾਈਮ ਹੈ ਤੁਹਾਡਾ ਸਾਥ ਦੇਣ ਦਾ। ਅਸੀਂ ਸਾਰੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਤੁਹਾਡਾ ਤਨ ਮਨ ਧਨ ਦੇ ਨਾਲ ਸਾਥ ਦੇਵਾਂਗੇ। ਸੋ ਮੈਂ ਸਾਰੇ ਆਟੋ ਮਾਰਕੀਟ ਦੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਦੇਖੋ, ਆਪਣਾ ਐਮਐਲਏ ਸਾਹਿਬ ਨੇ ਸਾਥ ਦਿੱਤਾ ਹੈ, ਹੁਣ ਆਪਣਾ ਹੱਕ ਬਣਦਾ ਇਹਨਾਂ ਦਾ ਸਾਥ ਦੇਣ ਦਾ।
ਜਿੰਨੇ ਵੀ ਸੱਜਣ ਬੈਠੇ ਹੋ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤਾਂ ਮੈਂ ਤੁਹਾਡਾ ਕਰਦਾ ਕਿਉਂਕਿ ਤੁਸੀਂ ਕੰਮ ਛੱਡ ਕੇ ਇੰਨੀ ਗਰਮੀ ਦੇ ਵਿੱਚ ਇੱਥੇ ਬੈਠੇ ਹੋ, ਤਾਂ ਮੇਰੇ ਕੋਲੇ ਕੋਈ ਸ਼ਬਦ ਨਹੀਂ ਜਿਹਦੇ ਨਾਲ ਤੁਹਾਡਾ ਧੰਨਵਾਦ ਕਰ ਸਕਾਂ। ਧੰਨਵਾਦ ਇਸ ਗੱਲ ਦਾ ਕਿ ਜਦੋਂ ਸਰਕਾਰ ਹੁੰਦੀ ਆ ਉਸ ਵੇਲੇ ਤਾਂ ਸਾਰੇ ਆ ਜਾਂਦੇ, ਜਦੋਂ ਸਰਕਾਰ ਨਹੀਂ ਸੀ ਤੁਸੀਂ ਤਾਂ ਉਦੋਂ ਵੀ ਕਹਿੰਦੇ ਹੁੰਦੇ ਆ ਤਕੜੇ ਹੋ ਕੇ ਮੇਰਾ ਇੱਥੇ ਪ੍ਰੋਗਰਾਮ ਕਰਾਇਆ ਸੀ, ਮੈਂ ਭੁੱਲ ਨਹੀਂ ਸਕਦਾ, ਕਿਉਂਕਿ ਬੜਾ ਦਬਾਅ ਹੁੰਦਾਗਾ, ਡਰ ਹੁੰਦਾਗਾ। ਤੇ ਆਪਣੇ ਇਲਾਕੇ 'ਚ ਤਾਂ ਇਹ ਵੀ ਸੀਗਾ ਵੀ ਜੇ ਸਾਡੇ ਮਗਰ ਨਹੀਂ ਚੱਲਦੇ ਤੇਰੇ ਤੇ ਪਰਚਾ ਉਹਦੀ ਹੋ ਜੂ, ਉਂਗਲ ਉਹਦੀ ਵੱਢ ਦਾਂਗੇ, ਤਿੰਨ ਸੌ ਛੱਬੀ ਬਣ ਜੂ, ਤਿੰਨ ਸੌ ਸੱਤ ਬਣ ਜੂ, ਜਾਂ ਤੇਰੇ ਤੇ ਭੁੱਕੀ ਦਾ ਕੇਸ ਪਾ ਦਾਂਗੇ। ਪਰ ਤੁਸੀਂ ਵੀ ਉਦੋਂ ਅੜੇ ਰਹੇ।
ਅੜ ਕੇ ਇੱਥੇ ਹੀ ਮੇਰੇ ਜ਼ਿਆਦਾ ਪ੍ਰੋਗਰਾਮ ਕਰਾਇਆ ਸੀਗਾ, ਤੋਂ ਤੁਹਾਡੇ ਸਹਿਯੋਗ ਦੇ ਨਾਲ ਮੈਂ ਐਮ ਐਲ ਏ ਬਣਿਆਗਾ। ਮੇਰਾ ਫਰਜ਼ ਬਣਦਾ ਕਿ ਜਿਹੜੇ ਸ਼ਹਿਰ ਦੇ ਇਲਾਕੇ ਦੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾਂ। ਤੁਹਾਡਾ ਇਕੱਠ ਦੱਸਦਾ, ਕੱਲ੍ਹ ਦੀ ਟ੍ਰਿਬਿਊਨ ਦੀ ਰਿਪੋਰਟ ਵੇਖ ਲਓ, ਆਈ ਬੀ ਦੀ ਰਿਪੋਰਟ ਵੇਖ ਲਓ, ਇੰਟੈਲੀਜੈਂਸੀ ਦੀ ਰਿਪੋਰਟ ਦੇਖ ਲਓ। ਹੁਣ ਸਰਦੂਲਗੜ੍ਹ ਨੂੰ ਤਾਂ ਮੰਨ ਹੀ ਗਏ ਵੀ ਇਹ ਕਿਲ੍ਹੇ 'ਚ ਸੇਧ ਤਾਂ ਲੱਗਦੀ ਨਹੀਂ, ਆਪ ਮੰਨ ਗਏ। ਇਹ ਤੁਹਾਡੇ ਸਹਿਯੋਗ ਨਾਲ ਹੈਗਾ। ਵੱਡੇ ਤੋਂ ਵੱਡੇ ਕਹਿ ਗਏ ਕਿ ਸਰਦੂਲਗੜ੍ਹ ਤਾਂ ਫਸਟ ਆ ਰਿਹਾ ਹੈਗਾ। ਮੈਂ ਤੁਹਾਡੀ ਸਹਿਯੋਗ ਨਾਲ ਕਹਿਣਾ ਗਾ, ਨੌਏ ਸੀਟਾਂ ਦੇ ਵਿੱਚੋਂ ਨੌਏ ਸੀਟਾਂ ਦੇ ਵਿੱਚੋਂ ਸਭ ਤੋਂ ਵੱਡੀ ਲੀਡ ਆਪਾਂ ਨੂੰ ਇੱਥੋਂ ਮਿਲ ਰਹੀ ਹੈ ਤੇ ਖੁੱਡੀਆਂ ਸਾਹਿਬ ਜਿੱਤ ਰਹੇ ਨੇ। ਸੋ ਅਵੇਸਲੇ ਨਹੀਂ ਹੋਣਾ। ਆਹੀ ਜਿਹੜਾ ਟਾਈਮ ਹੈਗਾ ਅੱਜ ਦਾ, ਕੱਲ੍ਹ ਦਾ ਤੇ ਪਰਸੋਂ ਦਾ, ਤਿੰਨ ਦਿਨ ਆਗੇ। ਦੇਖੋ, ਮੈਂ ਤਾਂ ਜਮਾਂ ਟਿਕ ਕੇ ਨਹੀਂ ਵੇਖਿਆ, ਸਰੀਰ ਵੀ ਕਦੇ ਕਦੇ ਲੱਗਦਾ ਢਿੱਲਾ, ਗਲ ਵੀ ਬਹਿ ਜਾਂਦਾ, ਫੇਰ ਗਰਾਰੇ ਗਰੂਰੇ ਕਰਕੇ ਫੇਰ ਚੱਲ ਪੈਂਦੇ ਆਗੇ, ਕਿਉਂਕਿ ਇਹ ਆਪਣਾ ਫਰਜ਼ ਹੈਗਾ ਕਿ ਜੇ ਪੰਜਾਬ ਦੀ ਆਵਾਜ਼ ਆਪਾਂ ਉੱਥੇ ਲੋਕ ਸਭਾ ਦੇ ਵਿੱਚ ਪਹੁੰਚਾਉਣੀ ਆ, ਲੋਕ ਸਭਾ ਦੇ ਵਿੱਚ ਜਾ ਕੇ ਗੱਲ ਕਰਨੀ ਆ, ਆਪਣੇ ਫੰਡ ਲੈਣੇ ਆ, ਤਾਂ ਖੁੱਡੀਆਂ ਸਾਹਿਬ ਨੂੰ ਲੋਕ ਸਭਾ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਆ। ਦੂਜਾ ਮੈਂ ਇੱਕ ਗੱਲ ਕਰਦਾ, ਜਿਹੜੇ ਅੱਜ ਆ ਕੇ ਵੀ ਕਹਿੰਦੇ ਨੇ ਕਿ ਸਾਨੂੰ ਜਿਤਿਆਓ, ਤੇ ਦੋ ਮਹੀਨੇ ਹੋਏ ਆ ਚੋਣ ਜਾਬਤਾ ਲੱਗੇ ਨੂੰ, ਦੋ ਮਹੀਨੇ ਤੋਂ ਪਹਿਲਾਂ ਇੱਥੇ ਮੈਂਬਰ ਪਾਰਲੀਮੈਂਟ ਕੌਣ ਸੀ? ਬੀਬਾ ਹਰਸਿਮਰਤ ਕੌਰ ਬਾਦਲ। ਤੇ ਦੋ ਮਹੀਨਿਆਂ ਤੋਂ ਪਹਿਲਾਂ ਕਿਹੜਾ ਫੰਡ ਦੇ ਗਏ ਜਿਹੜਾ ਹੁਣ ਨਵਾਂ ਦੇ ਕੇ ਪੰਦਰਾਂ ਸਾਲ ਨਹੀਂ ਦਿੱਤਾ ਗਿਆ, ਹੁਣ ਨਵਾਂ ਦੇ ਦੇਣਗੇ? ਸੋ ਮੈਂ ਇਹੀ ਸਵਾਲ ਪੁੱਛਦਾ ਕਿ ਪੰਦਰਾਂ ਸਾਲ ਹੋ ਗਏ ਲਗਾਤਾਰ ਤੁਹਾਨੂੰ ਬਣਾਉਂਦਿਆਂ ਨੂੰ, ਪੰਦਰਾਂ ਛਿੱਕੀ ਨੱਬੇ, ਨੱਬੇ ਕਰੋੜ ਰੁਪਈਆ ਤਾਂ ਸਿੱਧਾ ਹਰਸਿਮਰਤ ਕੌਰ ਬਾਦਲ ਦੇ ਆਪਦੇ ਹੱਥਾਂ ਨਾਲ ਸਾਈਨ ਕਰਕੇ ਦੇਣਾ ਸੀ, ਜਿਹੜਾ ਛੇ ਕਰੋੜ ਰੁਪਈਆ ਸਾਲ ਦਾ ਮਿਲਦਾ। ਤੇ ਅੱਜ ਤੋਂ ਦੋ ਸਾਲ ਪਹਿਲਾਂ ਜਾਂ ਲਾ ਲਈਏ ਦੋ ਮਹੀਨੇ ਪਹਿਲਾਂ, ਮਹੀਨਾ ਪਹਿਲਾਂ ਤੁਹਾਡੇ ਕੋਲੇ ਕੋਈ ਆਟੋ ਮਾਰਕੀਟ 'ਚ ਆ ਕੇ ਪੁੱਛਿਆ ਹੋਵੇ ਵੀ ਮੇਰੇ ਕੋਲੇ ਇੰਨਾ ਫੰਡ ਆਉਂਦਾ, ਦੱਸੋ ਕਿੱਥੇ ਦੇਵਾਂ? ਤੇ ਮੈਂ ਇਹ ਵਾਅਦਾ ਕਰ ਸਕਦਾ, ਤੁਸੀਂ ਸਾਰੇ ਭਰਾ ਬੈਠੇ ਹੋ, ਦੋ ਸਾਲ ਹੋ ਗਏ ਤੁਸੀਂ ਸੁੱਖ ਦੀ ਨੀਂਦ ਸੌਂਦੇ ਹੋ। ਮੈਂ ਨਾ ਇੱਥੇ ਕੋਈ ਟੈਕਸ ਵਾਲਾ, ਨਾ ਕੋਈ ਹੋਰ ਬਗਾਰ ਵਾਲਾ, ਕੋਈ ਆ ਕੇ ਤੁਹਾਡੇ ਦਿਲ ਹੀ ਨਹੀਂ ਖੜ ਸਕਦਾ। ਮੈਂ ਬੋਲ ਕੇ ਗਿਆ ਸੀਗਾ ਕਿ ਮੈਂ ਬੈਠਾਂਗਾ, ਤੁਸੀਂ ਫਿਕਰ ਨਾ ਕਰਿਓ। ਤੁਸੀਂ ਮਿਹਨਤ ਕਰਦੇ ਹੋ, ਆਪਦੀ ਮਜ਼ਦੂਰੀ ਕਰਦੇ ਹੋ, ਤੇ ਤੁਹਾਡੀ ਮਜ਼ਦੂਰੀ ਚੋਂ ਅੱਗੇ ਹਿੱਸੇ ਪੱਤੀਆਂ ਚੱਲ ਕੇ ਆਪ ਹੀ ਦੋ ਬੰਦੇ ਬਣ ਜਾਂਦੇ ਵੀ ਮੈਂ ਆ ਜਾਓ, ਮੈਂ ਤੁਹਾਡੀ ਗੱਲ ਕਰਾ ਦਿੰਨਾ, ਤੇ ਦੋ ਕੁ ਦਿਨਾਂ ਬਾਅਦ ਰੌਲਾ ਕਰ ਦਿੰਦੇ ਵੀ ਗੱਲ ਥੋੜੇ ਪੈਸਿਆਂ 'ਚ ਹੋਈ ਆ, ਥੋੜੇ ਜਿਹੇ ਹੋਰ ਵਧਾਉਣੇ ਪੈਣਗੇ। ਮੈਨੂੰ ਤਾਂ ਸਾਰਾ ਪਤਾ ਕੀ ਕੁਛ ਹੁੰਦਾ ਰਿਹਾ। ਤੇ ਅਸੀਂ ਤੁਹਾਡੇ ਕੋਲੇ ਆ ਕੇ ਵੀ ਨਹੀਂ ਖੜੇ, ਸਗੋਂ ਦੀ ਐਂ ਕਹਿੰਦੇ ਆ ਜੇ ਕੋਈ ਤੁਹਾਨੂੰ ਦੁੱਖ ਤਕਲੀਫ ਆ ਸਾਨੂੰ ਦੱਸੋ, ਜਿਹੜੀ ਵੀ ਦੁੱਖ ਤਕਲੀਫ ਆ ਹੱਲ ਕਰਾਂਗੇ। ਚਾਹੇ ਤੁਸੀਂ ਸੜਕ ਵਾਲੀ ਗੱਲ ਕਰੀ ਆ, ਚਾਹੇ ਵਾਸ਼ਰੂਮ ਵਾਲੀ ਗੱਲ ਕਰੀ ਆ, ਚਾਹੇ ਕੋਈ ਹੋਰ ਗੱਲ ਆ ਗਈ, ਤਕਲੀਫਾਂ ਆਪਣੀਆਂ ਬਹੁਤ ਨੇ। ਪਰ ਮੈਂ ਤੁਹਾਨੂੰ ਦੱਸਦਾ, ਹਜੇ ਆਪਣੀ ਮਿਊਨਿਸਪੈਲਿਟੀ ਨਹੀਂ ਬਣੀ, ਤੁਹਾਨੂੰ ਪਤਾ ਐਮ ਸੀ ਸਾਹਿਬਾਨ ਆਪਣੇ ਨਹੀਂ ਗੇ, ਹੁਣ ਮਿਊਨਿਸਪੈਲਿਟੀ ਬਣ ਜੂਗੀ, ਪ੍ਰਧਾਨ ਐਮ ਸੀ ਸਾਹਿਬਾਨ ਬਣ ਜਾਣਗੇ, ਮੇਰਾ ਅੱਧਾ ਬੋਝ ਘਟ ਜੂ। ਕਿਉਂਕਿ ਜਦੋਂ ਵਾਰਡ ਦਾ ਐਮ ਸੀ ਬਣ ਜਾਂਦਾ, ਉਹ ਆਪਦਾ ਵਾਰਡ ਦਾ ਕੰਮ ਆਪ ਕਰਾਉਂਦਾ, ਮੇਰਾ ਸਹਿਯੋਗ ਹੁੰਦਾ।
ਹੁਣ ਇਸੇ ਤਰ੍ਹਾਂ ਪਿੰਡਾਂ ਵਿੱਚ ਪੰਚਾਇਤਾਂ ਨੇ, ਤੁਸੀਂ ਵੀ ਜਦੋਂ ਮਿਊਨਿਸਪੈਲਿਟੀ ਬਣ ਗਈ, ਪ੍ਰਧਾਨ ਬਣ ਗਿਆ, ਤਾਂ ਮੈਂ ਤਾਂ ਫੰਡ ਲਿਆ ਕੇ ਦੇਣੇ ਆ ਤੇ ਲਾਉਣੇ ਹੁੰਦੇ ਐਮਸੀ ਸਾਹਿਬਾਨਾਂ ਨੇ। ਸੋ ਜਿਹੜਾ ਵੀ ਤੁਹਾਡੇ ਆਪਣਾ ਆਟੋ ਮਾਰਕੀਟ ਦਾ ਕੋਈ ਕੰਮ ਆ, ਪਹਿਲ ਦੇ ਆਧਾਰ ਤੇ ਕਰਾਂਗੇ। ਕੋਈ ਵੀ ਦੁੱਖ ਤਕਲੀਫ ਆ, ਤੁਸੀਂ ਖੁੱਲ੍ਹ ਕੇ ਦੱਸਿਆ ਕਰੋ। ਤੁਹਾਨੂੰ ਇਹ ਵਿਸ਼ਵਾਸ ਦਿਵਾਉਣੇ ਆ, ਜਿਵੇਂ ਦੋ ਸਾਲ ਸੁੱਖ ਦੇ ਲੰਘੇ ਆ, ਤੁਹਾਡੇ ਕੰਨੀ ਤਿੰਨ ਸਾਲ ਕੋਈ ਦੇਖ ਨਹੀਂ ਸਕਦਾ। ਇੱਕ ਇਹ ਵੀ ਦੱਸਦਾ, ਇਕੱਲੇ ਤੁਸੀਂ ਇੱਥੋਂ ਆਟੋ ਮਾਰਕੀਟ ਵਾਲੇ ਨਹੀਂ, ਤੁਸੀਂ ਗਾਹਾਂ ਪਿੰਡਾਂ ਦੇ ਵੀ ਆਗੂ ਹੋ। ਮੈਂ ਵੇਖਿਆ ਜਿੰਨੇ ਪਿੰਡ ਬੈਠੇ ਨੇ, ਆਪਦੇ ਆਪਦੇ ਪਿੰਡ ਦੇ ਵਿੱਚ ਵੀ ਸਾਰੇ ਜਾਣੇ ਜਾ ਕੇ ਕਿ ਜਿੰਨੇ ਕੁ ਦੋ ਸਾਲਾਂ 'ਚ ਆਪਾਂ ਕੰਮ ਕਰਿਆ, ਚਾਹੇ ਸੜਕਾਂ ਦੀ ਗੱਲ ਕਰ ਲਈਏ, ਪਾਣੀਆਂ ਦੀ ਗੱਲ ਕਰ ਲਈਏ, ਨਹਿਰਾਂ ਦੀ ਗੱਲ ਕਰ ਲਈਏ, ਨੌਕਰੀਆਂ ਦੀ ਗੱਲ ਕਰ ਲਈਏ। ਇੱਕ ਤਾਂ ਇੱਥੋਂ ਹੀ ਆਪਣਾ ਸਬ ਇੰਸਪੈਕਟਰ ਭੱਲਣ ਵਾਲੇ ਦਾ ਮੰਮੂ ਦਾ ਮੁੰਡਾ ਬੈਠਾਗਾ, ਸਬ ਇੰਸਪੈਕਟਰ ਭਰਤੀ ਹੋਇਆਗਾ, ਤੇ ਕੋਈ ਛੋਟੀ ਮੋਟੀ ਗੱਲ ਨਹੀਂ। ਇਹ ਕਹਿੰਦੇ ਅਸੀਂ ਤਾਂ ਥਾਣੇ ਦੇ ਮੂਹਰ ਦੀ ਨਹੀਂ ਲੰਘਦੇ ਤੇ ਸਾਡੇ ਮੁੰਡੇ ਤੇ ਦੋ ਸਟਾਰ ਲੱਗ ਗਏ। ਤੇ ਨਹੀਂ ਪੰਜ ਪੰਜ ਸੱਤ ਸੱਤ ਕਿੱਲੇ ਵਿਕ ਜਾਂਦੇ ਸਬ ਇੰਸਪੈਕਟਰ ਲੱਗਣ ਤੇ। ਤੇ ਨਹੀਂ ਤੇ ਜੇ ਆਪਣੇ ਆਪ ਵੀ ਆਉਂਦਾ ਹੁੰਦਾ, ਮੈਂ ਇਹ ਵੀ ਦੱਸ ਦਿੰਦਾ ਮੰਮੂ ਨੂੰ ਵੀ ਕਈ ਇਹੋ ਜਿਹੇ ਵੀ ਫਿਰਦੇ ਹੁੰਦੇ ਸੀ ਅੱਗੇ ਵੀ ਲਿਸਟ 'ਚ ਤਾਂ ਆਈ ਗਿਆ, ਮੈਂ ਊਂ ਹੀ ਡੁੱਕ ਕੇ ਲੈ ਜਾ ਵੀ ਤੇਰੇ ਮੁੰਡਾ ਲਵਾਵਾਂ, ਵੇਖ ਕੇ ਆ ਜਾਂਦੇ ਸੀਗੇ ਵੀ ਲਿਸਟ 'ਚ ਤਾਂ ਆਇਆ ਹੀ ਪਿਆਗਾ, ਮੂੰਹ ਹੀ ਲਾ ਲਓ ਇਹਨੂੰ, ਇਹਦਾ ਵੀ ਮਨ ਨਹੀਂ ਖੜਨਾ ਸੀ, ਚੱਲ ਸਬ ਇੰਸਪੈਕਟਰ ਲੱਗਦਾ ਕਿਰਾ ਇੱਧਰ ਉੱਧਰੋਂ ਵੇਚ ਕੇ ਦੇ ਦਈਏ। ਆਪਣੀ ਸਰਕਾਰ ਦੇ ਵਿੱਚ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਤਰਤਾਲੀ ਹਜ਼ਾਰ। ਇੱਕ ਬੰਦਾ ਉਂਗਲ ਕਰਦੇ ਕਿ ਪੈਸਾ ਲੱਗਿਆ ਹੋਵੇ, ਇੱਕ ਬੰਦਾ ਉਂਗਲ ਕਰਦੇ ਕਿ ਸਿਫਾਰਿਸ਼ ਲੱਗੀ ਹੋਵੇ। ਸੋ ਮੈਂ ਤਾਂ ਕਹਿੰਦਾ ਕਿ ਜੇ ਅੱਜ ਇਹਨਾਂ ਦਾ ਬੇਟਾ ਲੱਗ ਸਕਦਾ ਤਾਂ ਆਉਣ ਵਾਲੇ ਸਮੇਂ 'ਚ ਆਪਣੇ ਬੱਚੇ ਲੱਗ ਸਕਦੇ ਆ, ਬੱਚੇ ਤਿਆਰੀ ਕਰਨ ਲੱਗੇ, ਪੜ੍ਹਾਈ ਕਰਨ ਲੱਗੇ। ਸੋ ਇਸੇ ਤਰ੍ਹਾਂ ਵਰਿੰਦਰ ਮਾਸਟਰੀਆਂ ਦਾ ਬੇਟਾ ਵੀ ਸਬ ਇੰਸਪੈਕਟਰ ਤੀਜੀ ਨੌਕਰੀ ਮਿਲੀ ਆ। ਸੋ ਮੇਰਾ ਕਹਿਣ ਦਾ ਮਤਲਬ ਹੁਣ ਉਦਾਹਰਨਾਂ ਤਾਂ ਤੁਹਾਡੇ ਸਾਹਮਣੇ ਆ ਨਾ ਕਿ ਫਲਾਨਾ ਲੱਗ ਸਕਦਾਗਾ। ਸੋ ਮੇਰੀ ਤਾਂ ਇਹੀ ਬੇਨਤੀ ਆ, ਤੁਸੀਂ ਕਿਰਤੀ ਲੋਕ ਆ, ਇੱਕੋ ਹੀ ਕੰਮ ਕਰ ਦਿਓ, ਉਸ ਦਿਨ ਝਾੜੂ ਵਾਲਾ ਬਟਨ ਨੱਪ ਦਿਓ ਤਾਂ ਕਿ ਆਪਣੇ ਪੰਜਾਬ ਦੇ ਭਵਿੱਖ ਲਈ, ਸਰਦੂਲਗੜ੍ਹ ਦੇ ਲਈ ਆਪਾਂ ਹੋਰ ਫੰਡ ਲੈ ਕੇ ਆ ਸਕੀਏ। ਕਾਰਨ ਇਹ ਆ ਕਿ ਖੁੱਡੀਆਂ ਸਾਹਿਬ ਨੂੰ ਛੇ ਕਰੋੜ ਰੁਪਈਆ ਮਿਲਣਾ ਸਾਲ ਦਾ, ਤੇ ਮੈਂ ਤਾਂ ਇਹ ਵੇਖ ਲਓ, ਮੈਂ ਉਹਨਾਂ ਨੂੰ ਇੱਕ ਗੱਲ ਕਹਿਤੀ ਸੀ ਵੀ ਇੱਕ ਵਾਰੀ ਤੁਸੀਂ ਸਾਰੇ ਗੇੜਾ ਦੇ ਜਾਓ, ਉਸ ਤੋਂ ਬਾਅਦ ਅਸੀਂ ਸਾਂਭ ਲਾਂਗੇ, ਪਰ ਫੰਡਾਂ ਵੇਲੇ ਨਾ ਸਾਨੂੰ ਨਾ ਕਰਿਓ। ਜਿਵੇਂ ਅਸੀਂ ਵੋਟਾਂ ਪਾਵਾਂਗੇ ਤੇ ਓਨੀ ਅਸੀਂ ਫੰਡ ਲਵਾਂਗੇ, ਤੇ ਜਿੰਨੀ ਵੱਡੀ ਲੀਡ ਹੋਊਗੀ ਓਨੇ ਵੱਧ ਪੈਸੇ ਆਪਾਂ ਸਰਦੂਲਗੜ੍ਹ ਵਾਸਤੇ ਲੈ ਕੇ ਆਵਾਂਗੇ।